ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਲੋਕ ਸਭਾ ਚੋਣਾਂ ਨੂੰ ਲੈ ਕੇ ਭਾਜਪਾ ਦੇ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਪੰਜਾਬ ਭਾਜਪਾ ਦੇ ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ ਵਿੱਚ ਚੋਣ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਕੇਂਦਰੀ ਹਲਕੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਚਲਾਈਆਂ ਜਾ ਰਹੀਆਂ ਲੋਕ ਭਲਾਈ ਸਕੀਮਾਂ ਤੋਂ ਲੋਕਾਂ ਨੂੰ ਜਾਣੂ ਕਰਵਾਉਣ ਲਈ ਭਾਜਪਾ ਦੇ ਵਰਕਰਾਂ ਵੱਲੋਂ ਹਲਕੇ ਦੇ ਹਰ ਵਾਰਡ ਵਿੱਚ ਜਨਤਕ ਮੀਟਿੰਗਾਂ ਅਤੇ ਰੈਲੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਬਿੱਟੂ ਲਈ ਵੋਟ ਮੰਗੇ ਜਾ ਰਹੇ ਹਨ। ਇਸ ਮੌਕੇ ਪੰਜਾਬ ਭਾਜਪਾ ਦੇ ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ ਨੇ ਕਿਹਾ ਕਿ ਪੂਰੇ ਦੇਸ਼ ਵਿੱਚ ਮੋਦੀ ਦੀ ਲਹਿਰ ਚੱਲ ਰਹੀ ਹੈ। ਪੰਜਾਬ ਦੇ ਲੋਕ ਵੀ ਭਾਜਪਾ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਮੋਦੀ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਉਣਾ ਲਈ ਉਤਾਵਲੇ ਹਨ। ਹਰ ਗਲੀ ਅਤੇ ਹਰ ਮੁਹੱਲੇ ਵਿੱਚ ਇਹੋ ਨਾਅਰਾ ਹੈ, ਇਸ ਵਾਰ ਚਾਰ ਸੌ ਤੋਂ ਪਾਰ ਮੋਦੀ ਬਣਾਉਣਗੇ ਤੀਜੀ ਵਾਰ ਸਰਕਾਰ ਦਾ ਨਾਅਰਾ ਗੂੰਜ ਰਿਹਾ ਹੈ। ਅੱਜ ਪ੍ਰਧਾਨ ਮੰਤਰੀ ਮੋਦੀ ਦੀ ਬਦੌਲਤ ਪੂਰੀ ਦੁਨੀਆ ਵਿੱਚ ਭਾਰਤ ਦਾ ਡੰਕਾ ਵੱਜ ਰਿਹਾ ਹੈ। ਇਸ ਮੌਕੇ ਸ਼ਿਵਾਜੀ ਨਗਰ ਮੰਡਲ ਤੋਂ ਰਾਜੀਵ ਵਰਮਾ, ਕਿਦਵਾਈ ਨਗਰ ਮੰਡਲ ਤੋਂ ਕੇਵਲ ਡੋਗਰਾ, ਮਾਧੋਪੁਰੀ ਮੰਡਲ ਤੋਂ ਅਮਿਤ ਮਿੱਤਲ, ਸੁਭਾਨੀ ਬਿਲਡਿੰਗ ਮੰਡਲ ਤੋਂ ਹਿਮਾਂਸ਼ੂ ਕਾਲੜਾ, ਸਾਬਕਾ ਕੌਂਸਲਰ ਗੁਰਦੀਪ ਸਿੰਘ ਨੀਟੂ, ਬੁਲਾਰੇ ਨੀਰਜ ਵਰਮਾ, ਸਿਮਰਜੀਤ ਸਿੰਘ, ਗੌਰਵਜੀਤ ਸਿੰਘ ਗੋਰਾ, ਕਪਿਲ ਕਤਿਆਲ, ਨੀਰਜ ਜੈਨ, ਅਸ਼ਵਨੀ ਟੰਡਨ, ਦੀਪਕ ਜੌਹਰ, ਭੂਸ਼ਣ ਜੌਹਰ, ਨਿਰਵਾਣ ਲਖਨ, ਰਾਹੁਲ ਸ਼ੈਨ, ਨਵਲ ਬਾਂਸਲ, ਯੁਵਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਰਵੀ ਬੱਤਰਾ, ਸੁਰਿੰਦਰ ਸ਼ਿੰਦਾ, ਸੰਜੇ ਖਟਕ, ਹਿਮਾਂਸ਼ੂ ਜਿੰਦਲ, ਗੌਰਵ ਜਿੰਦਲ, ਵਿਜੇ ਖਟਕ, ਨਿਤਿਨ ਬੱਤਰਾ, ਕਿਰਪਾਲ ਸਿੰਘ, ਨਿੱਕੂ ਭੱਟੀ, ਗੁਰਮੀਤ ਕੌਰ, ਮੁਕੇਸ਼ ਗੌਤਮ, ਬੰਸੀ ਲਾਲ, ਸੱਤਾ ਸੰਤਰਾਮ, ਬਨਵਾਰੀ ਲਾਲ, ਪ੍ਰੇਮਨਾਥ ਭਾਟੀਆ, ਸੁਭਾਸ਼ ਭਾਟੀਆ, ਹਰਸ਼ ਸ਼ਰਮਾ, ਰਜੇਸ਼ ਰਿਸ਼ੀ, ਅਭਿਸ਼ੇਕ ਸ਼ਰਮਾ, ਮਹਿੰਦਾ ਸਿਸੋਦੀਆ ਆਦਿ ਹਾਜ਼ਰ ਸਨ।